ਉਸ ਦੇ ਕੋਲ Thaar ਗੱਡੀ, ਪ੍ਰੋਬੇਬਲੀ ਹੋਰ ਗੱਡੀਆਂ, ਬਾਈਕਸ ਔਰ ਸਕੂਟਰ ਵਗੈਰਾ।
ਕਿ ਪੰਜਾਬ ਦੇ ਵਿੱਚ ਨਾ ਕੋਈ ਗੁਨਾਹ ਹੋ ਸਕਦਾ, ਨਾ ਕੋਈ ਫਿਰੌਤੀ ਦੀ ਚਿੱਠੀ ਜਾਂ ਟੈਲੀਫੋਨ ਆ ਸਕਦਾ, ਨਾ ਕੋਈ ਨਸ਼ਾ ਵਿਕ ਸਕਦਾ, ਜਿੰਨਾ ਜੇ ਪੰਜਾਬ police ਦੀ ਮਰਜ਼ੀ ਨਾ ਹੋਏ।
ਇਹ ਇੱਕ ਤਰੀਕੇ ਦੇ ਨਾਲ ਪੂਰੀ ਦੀ ਪੂਰੀ ਪੰਜਾਬ ਫੋਰਸ ਦੀ ਬੇਇੱਜ਼ਤੀ ਹੈਗੀ ਹੈ।
ਇੱਕ ਕਾਂਸਟੇਬਲ ਦੇ ਕੋਲ ਇਸ ਤਰ੍ਹਾਂ ਦੀ ਰਾਸ਼ੀ ਔਰ ਉਹਦੀ ਤਾਰਾਂ ਕਿਸ ਨਾਲ ਜੁੜੀਆਂ ਹੋਈਆਂ ਨੇ?
ਹੌਲਦਾਰ ਉਹ ਕੁੜੀ ਹੈ, ਛੇ ਉਹਦੇ ਕੋਲ ਗੱਡੀਆਂ ਨਿਕਲੀਆਂ, ਛੇ Thaar ਗੱਡੀ, ਪੰਜਾਹ ਲੱਖ ਦੀ ਉਹਨੇ ਘੜੀ ਲਾਈ ਹੈ rolex ਦੀ।
ਮੈਂ ਨਹੀਂ ਮੰਨਣ ਨੂੰ ਤਿਆਰ ਕਿ ਇੱਕ ਕਾਂਸਟੇਬਲ ਦੀ ਇੰਨੀ ਹੈਸੀਅਤ ਆ ਕਿ ਉਹ ਬਿਨਾਂ ਕਿਸੇ ਛੱਤਰ ਛਾਇਆ ਤੋਂ, ਬਿਨਾਂ ਕਿਸੇ ਸਪੋਰਟ ਤੋਂ ਇੱਕ drugs ਦਾ ਧੰਦਾ ਕਰਦੀ ਹੋਵੇ ਔਰ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਕੇ ਬੈਠੀ ਹੋਵੇ।
ਤੇ ਉਹਦੀਆਂ ਤਾਰਾਂ ਬਹੁਤ ਵੱਡੇ ਅਫਸਰਾਂ ਨਾਲ ਵੀ ਰਲਦੀਆਂ ਨੇ। ਪੰਜਾਬ police ਨੂੰ ਡਿਸਮੈਂਟਲ ਕਰਨ ਦਾ ਟਾਈਮ ਆ ਗਿਆ, ਡਿਸਮੈਂਟਲ ਕਰਨ। ਇਹ ਮੋਰਲੀ ਕਰਪਟ ਹੋ ਚੁੱਕੇ ਨੇ।
ਉਹ ਪੰਜਾਬ police ਜਿਹੜੀ ਕਿ ਹਮੇਸ਼ਾ ਹੀ ਸਾਡੀ ਜਾਨ ਅਤੇ ਮਾਲ ਦੀ ਰੱਖਿਆ ਕਰਦੀ ਹੈਗੀ ਹੈ। ਬਾਜਵਾ ਸਾਹਿਬ, ਇਹ ਚੰਗੇ ਮਾੜੇ ਅਨਸਰ ਤਾਂ ਹਰ ਸਮਾਜ ਦੇ ਵਿੱਚ ਹੁੰਦੇ ਆ, ਹਰ ਵਰਗ ਦੇ ਵਿੱਚ ਹੁੰਦੇ ਆ। ਕਿ ਜਿਹੜੇ ਰਾਜਨੀਤੀ 'ਚ ਨੇ, ਉਹ ਰਾਜਨੀਤੀ ਦੇ ਲੋਕ ਸਾਰੇ ਸੰਤ ਨੇ? ਪਰ ਤੁਹਾਡਾ ਇਹ ਕਹਿਣਾ ਕਿ ਪੰਜਾਬ police ਨੂੰ ਤੋੜ ਦੇਣਾ ਚਾਹੀਦਾ, ਤੇ ਮੈਂ ਸਮਝਦਾ ਇਹ ਉਹਨਾਂ ਦੀ ਆਲੋਚਨਾ ਨਹੀਂ ਹੈਗੀ ਹੈ, ਬਲਕਿ ਇਹ ਉਹਨਾਂ ਦਾ ਮਨੋਬਲ ਤੋੜਨ ਵਾਲੀ ਹੈ।
ਪੰਜਾਬ police ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਤਾਂ ਆਪਣੇ ਹੀ ਮਹਿਕਮੇ ਦੀ ਇੱਕ ਲੇਡੀ ਕਾਂਸਟੇਬਲ ਦੀ ਵੀ ਗੱਡੀ ਦੀ ਤਲਾਸ਼ੀ ਜਦੋਂ ਰੋਕ ਕੇ ਲਈ ਗਈ ਤਾਂ ਲੇਡੀ ਕਾਂਸਟੇਬਲ ਦੀ Thaar ਗੱਡੀ ਵਿੱਚੋਂ ਜਦੋਂ chitta ਬਰਾਮਦ ਹੋਇਆ ਤਾਂ ਇੱਕ ਵਕਤ police ਦੇ ਵੀ ਹੋਸ਼ ਉੱਡ ਗਏ, ਕਿਉਂਕਿ ਇਹ police ਲਈ ਵੀ ਵੱਡੀ ਗੱਲ ਸੀ ਕਿ ਉਹਨਾਂ ਦੀ ਹੀ ਇੱਕ ਕਾਂਸਟੇਬਲ chitta ਚੁੱਕੀ ਫਿਰਦੀ ਸੀ ਤੇ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਕਿਸੇ ਸਟਾਰ ਨਾਲੋਂ ਘੱਟ ਨਹੀਂ ਸਮਝਦੀ ਸੀ। ਇਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕੀਤਾ ਗਿਆ, ਪਰ ਗੱਲ ਅਜਿਹੀ ਉੱਡੀ ਕਿ ਸਿਆਸੀ ਲੀਡਰਾਂ ਨੂੰ ਵੀ ਗੱਲ ਕਰਨ ਦਾ ਮੌਕਾ ਮਿਲ ਗਿਆ। ਇਸ ਤੇ ਬੀਤੇ ਦਿਨੀ ਕਾਂਗਰਸੀ ਆਗੂ ਸੁਖਪਾਲ ਖਹਿਰਾ ਨੇ ਵੀ ਸਵਾਲ ਖੜਾ ਕੀਤਾ ਕਿ ਮਾਮੂਲੀ ਲੇਡੀ ਕਾਂਸਟੇਬਲ ਦੇ ਕੋਲ ਇੰਨੀ ਮਹਿੰਗੀ ਗੱਡੀ ਤੇ ਮਹਿੰਗੀਆਂ ਘੜੀਆਂ ਕਿੱਥੋਂ ਆ ਗਈਆਂ। ਖਹਿਰਾ ਨੇ ਤਾਂ ਉਸ ਲੇਡੀ ਕਾਂਸਟੇਬਲ ਦੇ ਸੀਨੀਅਰ ਅਧਿਕਾਰੀਆਂ ਨੂੰ ਵੀ ਨਹੀਂ ਬਖਸ਼ਿਆ। ਉਹਨਾਂ ਕੀ ਕਿਹਾ, ਤੁਸੀਂ ਖੁਦ ਹੀ ਸੁਣੋ।
bathinda ਤੋਂ ਇੱਕ ਕਾਂਸਟੇਬਲ ਗ੍ਰਿਫਤਾਰ ਕੀਤੀ ਗਈ ਇੱਕ ਨਾਕੇ ਤੇ। ਉਸ ਕਾਂਸਟੇਬਲ ਦੇ ਕੋਲੋਂ ਹੈਰੋਇਨ ਬਰਾਮਦ ਹੋਈ ਆ ਔਰ ਉਸਨੇ ਜਦੋਂ ਨਾਕੇ ਤੇ ਫੜੀ ਗਈ Amandeep Kaur, ਉਹਨੇ ਕਿਹਾ ਮੇਰੇ ਬੜੇ ਵੱਡੇ ਵੱਡੇ ਆਈਪੀਐਸ ਅਫਸਰਾਂ ਨਾਲ ਤਾਲੁਕਾਤ ਹੈ, ਮੈਨੂੰ ਗੱਲ ਕਰ ਲੈਣ ਦਿਓ, ਮੈਂ ਆਪਣੀ ਗੱਲ ਕਰਨੀ, ਮੈਂ ਤੁਸੀਂ ਮੇਰੇ ਨਾਲ ਜ਼ਿਆਦਤੀ ਕਰ ਰਹੇ ਹੋ। ਕਾਫੀ ਸ਼ੋਰ ਮਚਿਆ ਕਿਉਂਕਿ ਗੱਲ ਜਨਤਕ ਹੋ ਗਈ ਤਾਂ ਉਸ ਨਾਕੇ ਤੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ। ਬਾਅਦ ਵਿੱਚ ਚਲੋ ਇਹਨਾਂ ਨੇ ਉਸ ਕਾਂਸਟੇਬਲ ਨੂੰ ਡਿਸਮਿਸ ਕੀਤਾ।
ਪਰ ਉਹ ਕਾਂਸਟੇਬਲ ਕੌਣ ਆ? ਉਹ bathinda ਦੀ ਰਹਿਣ ਵਾਲੀ ਇੱਕ ਲੜਕੀ ਆ। ਇੱਕ ਕਾਂਸਟੇਬਲ ਦੇ ਕੋਲ ਦੋ ਕਰੋੜ ਰੁਪਏ ਦੇ ਦਾ ਮਕਾਨ, ਉਸ ਦੇ ਕੋਲ Thaar ਗੱਡੀ, ਪ੍ਰੋਬੇਬਲੀ ਹੋਰ ਗੱਡੀਆਂ, ਬਾਈਕਸ ਔਰ ਸਕੂਟਰ ਵਗੈਰਾ। ਇੱਕ ਕਾਂਸਟੇਬਲ ਦੇ ਕੋਲ ਇਸ ਤਰ੍ਹਾਂ ਦੀ ਰਾਸ਼ੀ ਔਰ ਉਹਦੀ ਤਾਰਾਂ ਕਿਸ ਨਾਲ ਜੁੜੀਆਂ ਹੋਈਆਂ ਨੇ, ਇਹ ਭਗਵੰਤ ਮਾਨ ਸਰਕਾਰ ਦੀ ਆਲਾ police ਆਫੀਸਰਸ ਨੂੰ ਦੱਸਣਾ ਚਾਹੀਦਾ ਵਾ, ਕਿਉਂਕਿ ਮੈਂ ਨਹੀਂ ਮੰਨਣ ਨੂੰ ਤਿਆਰ ਕਿ ਇੱਕ ਕਾਂਸਟੇਬਲ ਦੀ ਇੰਨੀ ਹੈਸੀਅਤ ਆ ਕਿ ਉਹ ਬਿਨਾਂ ਕਿਸੇ ਛੱਤਰ ਛਾਇਆ ਤੋਂ, ਬਿਨਾਂ ਕਿਸੇ ਸਪੋਰਟ ਤੋਂ ਇੱਕ drugs ਦਾ ਧੰਦਾ ਕਰਦੀ ਹੋਵੇ ਔਰ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਕੇ ਬੈਠੀ ਹੋਵੇ। ਉਹਨੂੰ ਕੋਈ ਨਾ ਕੋਈ ਪ੍ਰੋਟੈਕਸ਼ਨ ਉੱਤੋਂ, ਪ੍ਰੋਟੈਕਸ਼ਨ ਮਤਲਬ ਕਈ ਤਰ੍ਹਾਂ ਦੀ ਪ੍ਰੋਟੈਕਸ਼ਨ ਆ। ਇੱਕ ਹੁੰਦੀ ਮਿਲੀ ਭੁਗਤ ਦੀ ਪ੍ਰੋਟੈਕਸ਼ਨ ਕਿ ਉਹਨੂੰ ਹਿੱਸਾ ਜਾਂਦਾ ਉੱਤੇ ਆਫੀਸਰਸ ਨੂੰ। ਇੱਕ ਹੁੰਦੀ ਹੈ ਤਾਲੁਕਾਤ ਦੀ ਪ੍ਰੋਟੈਕਸ਼ਨ, ਕਿਉਂਕਿ ਉਹ ਲੜਕੀ ਇੰਸਟਾਗ੍ਰਾਮ ਸਟਾਰ ਸੀਗੀ, ਉਹਦੇ ਕੋਲ ਸ਼ਾਇਦ ਪੰਜਾਹ ਹਜ਼ਾਰ ਫੋਲੋਅਰ ਸੀਗੇ ਔਰ ਆਪਣੇ ਆਪ ਨੂੰ ਕਾਫੀ ਫੈਸ਼ਨੇਬਲ ਦੱਸਦੀ ਸੀ ਔਰ ਇੱਕ ਕਿਸਮ ਦਾ ਉਹ ਰੋਜ਼ ਕੋਈ ਨਾ ਕੋਈ ਆਪਣੀ ਪੋਸਟ ਇੰਸਟਾਗ੍ਰਾਮ ਤੇ ਸ਼ੇਅਰ ਕਰਕੇ ਅਲਿਓਰ ਕਰਦੀ ਸੀ। ਔਰ ਜਿਹੜੇ ਉਹਨਾਂ ਦੇ ਸੁਪੀਰੀਅਰਸ ਆ, ਉਹ ਤਾਂ ਬੜੀ ਜਲਦੀ ਇਸ ਤਰ੍ਹਾਂ ਦੀ ਲੜਕੀ ਦਾ ਸ਼ੋਸ਼ਣ, ਐਕਸਪਲੋਇਟੇਸ਼ਨ ਕਰ ਸਕਦੇ ਨੇ। ਔਰ ਬੜਾ ਸ਼ੋਰ ਮਚਿਆ ਸਾਰੇ ਪੰਜਾਬ ਦੇ ਵਿੱਚ ਇਸ ਵਕਤ।
ਹੁਣ ਕਾਂਗਰਸ ਦੇ ਸੁਖਪਾਲ ਸਿੰਘ ਖਹਿਰਾ ਬੋਲੇ ਨੇ ਤਾਂ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਵੀ ਚੁੰਝ ਚਰਚਾ ਕੀਤੀ ਹੈ। ਇੱਕ ਸਿਆਸੀ ਰੈਲੀ ਦੇ ਵਿੱਚ ਬਾਜਵਾ ਨੇ ਲੇਡੀ ਕਾਂਸਟੇਬਲ Amandeep Kaur ਦਾ ਜ਼ਿਕਰ ਕੀਤਾ ਤਾਂ ਗੱਲ ਸਾਰੀ ਪੰਜਾਬ police ਦੀ ਕਰ ਗਏ। ਬਾਜਵਾ ਨੇ ਤਾਂ ਪੂਰੀ police ਦੇ ਦੀਨ ਇਮਾਨ ਤੇ ਹੀ ਉਂਗਲ ਖੜੀ ਕਰ ਦਿੱਤੀ। ਬਾਜਵਾ ਕੀ ਕਹਿ ਰਹੇ ਨੇ, ਜਰਾ ਤੁਸੀਂ ਵੀ ਸੁਣੋ।
ਕਿ ਪੰਜਾਬ ਦੇ ਵਿੱਚ ਨਾ ਕੋਈ ਗੁਨਾਹ ਹੋ ਸਕਦਾ, ਨਾ ਕੋਈ ਫਿਰੌਤੀ ਦੀ ਚਿੱਠੀ ਜਾਂ ਟੈਲੀਫੋਨ ਆ ਸਕਦਾ, ਨਾ ਕੋਈ ਨਸ਼ਾ ਵਿਕ ਸਕਦਾ, ਜਿੰਨਾ ਜੇ ਪੰਜਾਬ police ਦੀ ਮਰਜ਼ੀ ਨਾ ਹੋਏ। ਆ ਕੱਲ੍ਹ ਹੀ ਜਾਂ ਪਰਸੋਂ ਇੱਕ ਲੜਕੀ ਫੜੀ ਗਈ ਹੈ bathinda ਦੀ, ਹੌਲਦਾਰ ਉਹ ਕੁੜੀ ਹੈ, ਛੇ ਉਹਦੇ ਕੋਲ ਗੱਡੀਆਂ ਨਿਕਲੀਆਂ, ਛੇ Thaar ਗੱਡੀ 'ਚ ਘੁੰਮਦੀ। ਰੰਧਾਵਾ ਸਾਹਿਬ, ਤੁਸੀਂ ਡਿਪਟੀ ਚੀਫ ਮਿਨਿਸਟਰ ਰਹੇ ਹੋ। Thaar ਗੱਡੀ ਪੰਜਾਹ ਲੱਖ ਦੀ ਉਹਨੇ ਘੜੀ ਲਾਈ ਹੈ rolex ਦੀ, ਤੇ ਦਸਾਂ ਸਾਲਾਂ ਦੀ ਮੈਨੂੰ ਪਤਾ ਲੱਗਾ ਅੱਠ ਸੱਤ ਸਾਲ ਦੀ ਇਸ ਵਪਾਰ ਵਿੱਚ, ਤੇ ਉਹਦੀਆਂ ਤਾਰਾਂ ਬਹੁਤ ਵੱਡੇ ਅਫਸਰਾਂ ਨਾਲ ਵੀ ਰਲਦੀਆਂ ਨੇ ਤੇ ਇਹਨਾਂ ਦੇ ਦੋ ਮੰਤਰੀਆਂ ਨਾਲ ਵੀ ਰਲਦੀਆਂ ਨੇ। ਇਹ ਅਸੀਂ ਇਹ ਇਸ ਸਟੇਜ ਤੋਂ ਮੰਗ ਕਰਾਂਗੇ ਸੁਲਤਾਨਪੁਰ ਲੋਧੀ ਸਾਹਿਬ ਤੋਂ ਕਿ ਇਹ ਇਨਵੈਸਟੀਗੇਸ਼ਨ ਇਸ ਲੜਕੀ ਦੀ ਪੰਜਾਬ 'ਚ ਨਹੀਂ ਹੋਣੀ। ਕਿਸੇ ਨੇ ਇਹਨੂੰ ਕੁਝ ਨਹੀਂ ਜੇ ਕਹਿਣਾ, ਡਰਾਮਾ ਰਚਾਇਆ, ਜਦੋਂ ਵੇਖਿਆ ਰੌਲਾ ਪੈ ਗਿਆ, ਕਹਿੰਦੇ ਨੌਕਰੀਓਂ ਕੱਢ ਦਿੱਤਾ। ਇਹਦੀ ਇਨਵੈਸਟੀਗੇਸ਼ਨ ਜਿਹੜੀ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਹੈ ਐਨ ਆਈ ਏ, ਇਹ ਲੜਕੀ ਉਹਨੂੰ ਦੇਣੀ ਚਾਹੀਦੀ, ਉਹਨਾਂ ਨੂੰ ਇਨਵੈਸਟੀਗੇਟ ਕਰਕੇ ਪੰਜਾਬ police ਦੇ ਨਾਲ, ਤੇ ਜਿਹੜੇ ਇਹਨਾਂ ਦੇ ਮੰਤਰੀ ਨੇ ਤੇ ਜਿਹੜਾ ਹੋਰ ਬਹੁਤ ਸਾਰੇ ਲੋਕ ਹੈ ਨੇ ਉਹਨਾਂ ਨਾਲ ਜਿਹਦੇ ਨਾਲ ਇਹ ਤਾਰਾਂ ਲੜਕੀ ਦੀਆਂ ਜੁੜਦੀਆਂ ਨੇ, ਇਹਨਾਂ ਨੂੰ ਪਰਦਾਫਾਸ਼ ਹੋਣਾ ਚਾਹੀਦਾ। ਮੇਰਾ ਇਹ ਮੰਨਣਾ ਮੇਰੇ ਵੀਰੋ, ਪੰਜਾਬ 'ਚ ਜਿੰਨੀ ਗੁੰਡਾਗਰਦੀ ਹੋ ਰਹੀ ਹੈ, ਦੀਪ ਕਮਲ ਜੀ, ਸਾਡਾ ਵੱਸ ਚੱਲੇ ਤੇ ਮੈਂ ਕਹਿੰਦਾ ਪੰਜਾਬ police ਨੂੰ ਡਿਸਮੈਂਟਲ ਕਰਨ ਦਾ ਟਾਈਮ ਆ ਗਿਆ। ਡਿਸਮੈਂਟਲ ਕਰ। ਇਹ ਮੋਰਲੀ ਕਰਪਟ ਹੋ ਚੁੱਕੇ ਨੇ। ਇਹਨਾਂ ਨੇ ਆਪਣਾ ਇਮਾਨ ਵੇਚ ਦਿੱਤਾ, ਆਪਣਾ ਦੀਨ ਵੇਚ ਦਿੱਤਾ।
ਹੁਣ ਜਦੋਂ ਪ੍ਰਤਾਪ ਬਾਜਵਾ ਨੇ Amandeep Kaur ਦੇ ਬਹਾਨੇ ਪੰਜਾਬ police ਤੇ ਉਂਗਲੀ ਖੜ੍ਹੀ ਕਰ ਹੀ ਦਿੱਤੀ ਹੈ, ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਵੀ ਪ੍ਰਤਾਪ ਬਾਜਵਾ ਨੂੰ ਕਟਹਿਰੇ ਵਿੱਚ ਖੜ੍ਹਾ ਕਰ ਲਿਆ। ਉਹਨਾਂ ਪੰਜਾਬ police ਦੇ ਹੱਕ ਦੇ ਵਿੱਚ ਗੱਲ ਕਰਦਿਆਂ ਆਖਿਆ ਹੈ ਕਿ ਇਹ ਸਾਡੀ ਰਾਖੀ ਕਰਨ ਵਾਲੀ ਪੰਜਾਬ police ਦੀ ਬੇਇੱਜ਼ਤੀ ਹੈ, ਕਿਉਂਕਿ ਪੰਜਾਬ police ਹਮੇਸ਼ਾ ਸਾਡੇ ਜਾਨ ਮਾਲ ਦੀ ਰਾਖੀ ਕਰਦੀ ਹੈ। ਉਹਨਾਂ ਤਾਂ ਇੱਥੋਂ ਤੱਕ ਆਖ ਦਿੱਤਾ ਹੈ ਕਿ ਅਕਾਲੀਆਂ ਤੇ ਕਾਂਗਰਸੀਆਂ ਦੀ ਸਰਕਾਰ ਦੌਰਾਨ ਹਮੇਸ਼ਾ police ਨੂੰ ਮਿਸਯੂਜ਼ ਹੀ ਕੀਤਾ ਜਾਂਦਾ ਸੀ, ਕਦੇ ਉਹਨਾਂ ਨੂੰ ਕੋਈ ਸਹੂਲਤ ਨਹੀਂ ਦਿੱਤੀ ਗਈ।
ਧਿਰ ਦੇ ਨੇਤਾ ਨੇ ਜਿਹੜੇ ਪ੍ਰਤਾਪ ਬਾਜਵਾ ਜੀ, ਉਹ ਗੁੰਮਰਾਹਕੁੰਨ ਬਿਆਨ ਦਿੰਦੇ ਰਹਿੰਦੇ ਆ, ਪਰ ਕੱਲ੍ਹ ਉਹਨਾਂ ਦਾ ਇੱਕ ਬੜਾ ਹੀ ਅਫਸੋਸਜਨਕ ਅਤੇ ਸ਼ਰਮਨਾਕ ਬਿਆਨ ਸਾਹਮਣੇ ਆਇਆ, ਜੋ ਉਹਨਾਂ ਨੇ ਇੱਕ ਲੇਡੀ ਕਾਂਸਟੇਬਲ ਜੋ ਤਸਕਰੀ ਦੇ ਆਰੋਪ ਦੇ ਵਿੱਚ ਫੜੀ ਗਈ ਹੈ, ਉਸ ਤੋਂ ਬਾਅਦ ਦਿੱਤਾ ਕਿ ਪੂਰੀ ਦੀ ਪੂਰੀ ਪੰਜਾਬ police ਜਿਹੜੀ ਹੈ ਉਹ ਭ੍ਰਿਸ਼ਟ ਹੈਗੀ ਹੈ। ਇਹ ਇੱਕ ਤਰੀਕੇ ਦੇ ਨਾਲ ਪੂਰੀ ਦੀ ਪੂਰੀ ਪੰਜਾਬ ਫੋਰਸ ਦੀ ਬੇਇੱਜ਼ਤੀ ਹੈਗੀ ਹੈ। ਉਹ ਪੰਜਾਬ police ਜਿਹੜੀ ਕਿ ਹਮੇਸ਼ਾ ਹੀ ਸਾਡੀ ਜਾਨ ਅਤੇ ਮਾਲ ਦੀ ਰੱਖਿਆ ਕਰਦੀ ਹੈਗੀ ਹੈ। ਮੈਂ ਬਾਜਵਾ ਜੀ ਨੂੰ ਇੱਕ ਹੋਰ ਚੀਜ਼ ਪੁੱਛਣਾ ਚਾਹੁੰਦਾ ਵਾਂ। ਬਾਜਵਾ ਸਾਹਿਬ, ਇਹ ਚੰਗੇ ਮਾੜੇ ਅਨਸਰ ਤਾਂ ਹਰ ਸਮਾਜ ਦੇ ਵਿੱਚ ਹੁੰਦੇ ਆ, ਹਰ ਵਰਗ ਦੇ ਵਿੱਚ ਹੁੰਦੇ ਆ। ਕੀ ਜਿਹੜੇ ਰਾਜਨੀਤੀ 'ਚ ਨੇ ਉਹ ਰਾਜਨੀਤੀ ਦੇ ਲੋਕ ਸਾਰੇ ਸੰਤ ਨੇ, ਸਾਰੇ ਬਹੁਤ ਵਧੀਆ ਹੈਗੇ ਆ? ਔਰ ਤੁਹਾਡਾ ਇਹ ਕਹਿਣਾ ਕਿ ਪੰਜਾਬ police ਨੂੰ ਤੋੜ ਦੇਣਾ ਚਾਹੀਦਾ, ਤੇ ਮੈਂ ਸਮਝਦਾ ਇਹ ਉਹਨਾਂ ਦੀ ਆਲੋਚਨਾ ਨਹੀਂ ਹੈਗੀ ਹੈ, ਬਲਕਿ ਇਹ ਉਹਨਾਂ ਦਾ ਮਨੋਬਲ ਤੋੜਨ ਵਾਲੀ ਹੈ। ਤੇ ਬਾਜਵਾ ਸਾਹਿਬ, ਹੋਰ ਤੁਹਾਡੇ ਤੋਂ ਉਮੀਦ ਕੀਤੀ ਵੀ ਕੀ ਜਾ ਸਕਦੀ ਹੈ? ਤੁਹਾਡੀ ਸਰਕਾਰ ਦੇ ਵਿੱਚ, ਅਕਾਲੀਆਂ ਦੀ ਸਰਕਾਰ ਦੇ ਵਿੱਚ ਤੇ ਪੰਜਾਬ police ਨੂੰ ਹਮੇਸ਼ਾ ਮਿਸਯੂਜ਼ ਹੀ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਪ੍ਰੋਪਰ ਫੈਸਿਲਿਟੀ ਕਦੇ ਦਿੱਤੀਆਂ ਹੀ ਨਹੀਂ ਗਈਆਂ। ਇਹ ਤੇ ਮਾਨ ਸਾਹਿਬ ਦੀ ਸਰਕਾਰ ਆ ਜਿਸ ਨੇ ਨਾ ਕੇਵਲ ਖਾਲੀ ਅਸਾਮੀਆਂ ਭਰੀਆਂ, ਬਲਕਿ ਜਿਹੜੇ ਲੇਟੈਸਟ ਵਹੀਕਲ ਸੀ ਜਾਂ ਹਥਿਆਰ ਸੀ ਉਹ ਵੀ ਪੰਜਾਬ police ਨੂੰ ਲੈ ਕੇ ਦਿੱਤੇ ਆ। ਔਰ ਇੱਕ ਚੀਜ਼ ਹੋਰ ਬਾਜਵਾ ਸਾਹਿਬ, ਜੇਕਰ ਤੁਹਾਨੂੰ ਪੰਜਾਬ police ਇੰਨੀ ਮਾੜੀ ਲੱਗਦੀ ਹੈ ਜਿਹੜੀ ਤੁਹਾਡੀ ਰੱਖਿਆ ਦੇ ਵਿੱਚ ਲੱਗੀ ਹੋਈ ਹੈ, ਤਾਂ ਫਿਰ ਉਸ ਨੂੰ ਛੱਡੋ।
ਸੋ ਮੁੱਕਦੀ ਗੱਲ ਹੈ ਕਿ ਲੇਡੀ ਕਾਂਸਟੇਬਲ Amandeep Kaur ਕੋਲ ਚਿੱਟਾ ਬਰਾਮਦ ਹੋਇਆ ਹੈ ਤੇ police ਵਿਚਲੇ ਭ੍ਰਿਸ਼ਟ ਮੁਲਾਜ਼ਮਾਂ ਬਾਰੇ ਵੀ ਗੱਲ ਛਿੜੀ ਹੈ, ਪਰ ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹਣ ਤੋਂ ਪਹਿਲਾਂ ਜੇ ਸੋਚ ਵਿਚਾਰ ਕਰ ਲਈ ਜਾਏ ਤਾਂ ਚੰਗੀ ਗੱਲ ਹੈ, ਕਿਉਂਕਿ ਗੱਲ Amandeep Kaur ਦੀ ਹੀ ਨਹੀਂ, ਗੱਲ ਉਹਨਾਂ ਚੰਗੇ ਤੇ ਇਮਾਨਦਾਰ ਮੁਲਾਜ਼ਮਾਂ ਦੀ ਵੀ ਹੈ ਜੋ ਸਾਡੀ ਇਮਾਨਦਾਰ ਜੋ ਇਮਾਨਦਾਰੀ ਦੇ ਨਾਲ ਆਪਣੀ ਡਿਊਟੀ ਕਰਦੇ ਨੇ ਤੇ ਗੱਲ ਉਹਨਾਂ ਦੀ ਇੱਜ਼ਤ ਦੀ ਵੀ ਹੈ। Bureau report, Jagbani T V.